ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ ਨਿਊਜ਼ ਚੈਨਲ ਦੇ ਵਿੱਚ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਗੱਲ ਕਰਦੇ ਆ ਕਿ ਇਸ ਵੇਲੇ ਦੀ ਬੇਹਦ ਹੀ ਮੰਦ ਭਾਗੀ ਖਬਰ ਹੈ ਜਿੱਥੇ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਹੈ ਕਤਲ ਵੀ ਇੰਨੀ ਬੇਹਿਰਮੀ ਦੇ ਨਾਲ ਕੀਤਾ ਗਿਆ ਕਿ ਉਸਤੇ ਤਿੰਨ ਟੋਟੇ ਕਰਕੇ ਇੱਕ ਤਾਂ ਉਸ ਨੂੰ ਡਰਮ ਦੇ ਵਿੱਚ ਪਾ ਦਿੱਤਾ ਗਿਆ ਤਾਂ ਉਸ ਤੇ ਲੱਤਾ ਤਾਂ ਉਸ ਦੇ ਥਾੜ ਜੜਾ ਉਹ ਵੱਖਰਾ ਕਰ ਦਿੱਤਾ ਗਿਆ ਇੰਨੀ ਬੇਹਿਰਮੀ ਦੇ ਨਾਲ ਉਸ ਨੂੰ ਮੌਤੇ ਘਾੜ ਉਤਾਰਿਆ ਗਿਆ ਤਾਂ ਪੂਰੇ ਇਲਾਕੇ ਦੇ ਵਿੱਚ دہشت ਦਾ ਮਾਹੌਲ ਹੈ ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤਾਂ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਮੁਜ਼ਰਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ ਮਾਹਰ ਨੋ ਦਾ ਮਸੜਾ ਲੱਗਦਾ ਹੈ ਹਾਂ ਕਣ ਦੇ ਲੱਗਦਾ ਸਾਡਾ ਇਹ ਕੀ ਨਾਂ ਹੋਣਾ ਦਾ ਦਵਿੰਦਰ ਕੁਮਾਰ ਆ ਗਿਆ ਹਨ ਕਿੰਨੇ ਕੁ ਉਮਰ ਦਾ 36 ਸਾਲ ਹੋ ਮਾਰਾ ਨਾ ਕੀ ਹੋਇਆ ਕੀ ਹੋਇਆ ਜੀ ਹੋਇਆ ਕਿ ਉਹ ਬੰਬੇ ਕੰਮ ਕਰਦਾ ਸੀਗਾ ਨੀਟਿੰਗ ਦਾ ਕੰਮ ਕਰਦਾ ਸੀਗਾ ਅੱਛਾ ਜੀ ਤੇ ਇੱਥੇ ਮਲਾਕਾ ਪਰਸੋਂ ਆਇਆ 2:30 ਵਜੇ ਆਇਆ ਘਰ ਤੇ ਕਰੇ ਉਹਨੇ ਸਿਰਫ ਪਾਣੀ ਵੀ ਨਹੀਂ ਪੀਤਾ ਕਿਟਰ ਰੱਖੀ ਆਪਣੀ ਤੇ ਕੱਪੜੇ ਚੇਂਜ ਕੀਤੇ ਆ ਤੇ ਗਲੀ ਚ ਮੜ ਜਾ ਘੁੰਮਿਆ ਆ ਤੋਂ ਦੇ ਘਰ ਚਲੇ ਗਿਆ ਸ਼ੇਰਾ ਸ਼ੇਰਾ ਆਇਆ ਕੋਈ ਮੇਰਾ ਦੋਸਤ ਹੁੰਦਾ ਸਾਨੂੰ ਨਿਕਲਿਆ ਉਹਦੀ ਯਾਰੀ ਦੋਤੀ ਸੀ ਬੇ ਅੱਛਾ ਜੀ ਉਹਦੇ ਘਰ ਚਲੇ ਗਿਆ ਤੇ ਦੋ ਬਿਆਲੀ ਤੇ ਵੜਿਆ ਅੰਦਰ ਉਸ ਤੋਂ ਬਾਅਦ ਨਿਕਲਦਾ ਨਹੀਂ ਅਸੀਂ ਦੇਖਿਆ ਹੈਗਾ ਅੱਛਾ ਜੀ ਉਸ ਤੋਂ ਬਾਅਦ ਰਾਤ ਨੂੰ 12:30 12 ਵਜੇ ਦੋ ਇਤਮੀ ਆਦਮੀ ਗਏ ਪਤਾ ਨਹੀਂ ਕੀ ਲੈ ਕੇ ਗਏ ਆ ਉਹ ਤੇ ਉਹਦੀ ਸ਼ਾਨ ਬੀਮਣ ਕਰਦੇ ਆ ਸਾਨੂੰ ਇਹ ਦਰ ਪਲਟਾਂ ਦੇ ਵਿੱਚ ਦੇਖਦੇ ਆਂ ਦੇਖਦੇ ਆਂ ਸਾਨੂੰ ਇੱਥੋਂ ਡੱਡ ਬੋਟੀ ਮਿਲੀ ਹੋਰੀ ਜੇ ਦੇਖੇ ਉਹਨਾਂ ਨੇ ਤਿੰਨ ਚਾਰ ਪੰਜ ਛੇ ਟੁਕੜੇ ਕੀਤੇ ਹੋਆ ਲੱਤਾਂ ਬਾਵਾ ਲੱਤਾਂ ਲੱਗ ਬਾਵਾ ਲੱਗ ਧੜ ਲੱਗ ਫਿਰ ਲੱਗ ਇਹ ਕੀਤਾ ਹੋਇਆ ਹੈ ਇਹੜੇ ਵਿਆਹੇ ਸੀ ਹਾਂਜੀ ਵਿਆਹੇ ਹੋਏ ਹੈ ਕਿਹੜਾ ਵਾਈਫ ਵਾਈਫ ਇਹ ਆ ਗਈ ਇਹਨਾਂ ਦੀ ਫਾਰਮੇਸੀ ਤੋਂ ਜਾਨਾ ਹੈ ਕਿੰਨੇ ਕੁ ਬੱਚੇ ਨੇ ਇੱਕ ਲੜਕੀ ਆ ਉਹ ਵੀ અપੰਗਾ ਉਹਨਾਂ ਨੂੰ ਦੱਸ ਕੇ ਨਹੀਂ ਕਿਤੇ ਜਾ ਰਹੀ ਨਹੀਂ ਇਹਨਾਂ ਨੇ ਦੱਸਿਆ ਕੋ ਗਲੀ ਦੇ ਪਿਛੇ ਨਾਲੇ ਕਹਿੰਦਾ ਮੈਂ ਆਇਆ ਬਸ ਐਨੇ ਐਨੇ ਕਹਿ ਕੇ ਚਲੇ ਗਏ ਅੱਛਾ ਜੀ ਹਾਂ ਜੀ ਤੇ ਹੁਣ ਪੁਲਿਸ ਕੀ ਕਰ ਰਹੀ ਹੈ ਫੋਰਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ ਵੇ ਦੇਖਦੇ ਹਾਂ ਹੁਣ ਕੀ ਕਰਦੇ ਆ ਤੇ ਤੁਹਾਨੂੰ ਕਿਸੇ ਸ਼ੱਕ ਵਗੈਰਾ ਸ਼ੱਕ ਉਹੀ ਹੈ ਜਿਹੜਾ ਮੁੰਡਾ ਸ਼ੇਰਾ ਸ਼ੇਰਾ ਜਿਹਦੇ ਘਰ ਬੜਿਆ ਆ ਉਹ ਤੋਂ ਥਈ ਆ ਮੇਰਾ ਨਾਮ ਮਰਜੀਤਾ ਜੀ ਮਲਕੀ ਜੀ ਕੀ ਹੋਇਆ ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ ਲਾ ਜੀ ਪਤਾ ਨਹੀਂ ਕੰਮ ਤੋਂ ਆਇਆ ਸੀਗਾ ਜੀ ਇਹ ਕਰਿਆ ਆ ਪਾਣੀ ਪੀਤਾ ਕਰਿਆ ਕੇ ਕਹਿੰਦਾ ਜੀ ਮੈਂ ਆ ਛੇਵ ਸ਼ੂ ਕਰਾ ਕੇ ਛੇਵ ਕਰਾਉਣ ਗਿਆ ਇਹ ਮੁੜ ਕੇ 3:00 ਬਜੇ ਪੌਣੇ 3:00 ਬਜੇ ਨਿਕਲਿਆ ਜੀ ਘਰੋਂ ਮੁੜ ਕੇ ਵੇਖਿਆ ਨਹੀਂ ਕਿ ਰਾਤ ਹੋ ਗਈ ਰਾਤ ਨੂੰ ਫਿਰ ਟੈਨਸ਼ਨ ਦਾ ਹੁੰਦੀ ਆ ਜੀ ਸਾਡਾ ਮੁੰਡਾ ਘਰੇ ਨਹੀਂ ਆਇਆ ਫਿਰ ਦੇਖਿਆ ਇੱਧਰ ਉੱਧਰ ਦੇਖਿਆ ਇੱਧਰ ਕੈਮਰੇ ਲੱਗੇ ਹੋਏ ਸੀ ਕੈਮਰੇ ਚ ਚੈੱਕ ਕੀਤਾ ਵੀ ਸਾਡਾ ਮੁੰਡਾ ਕਿੱਧਰ ਗਿਆ ਤੇ ਉਹਦੇ ਤੇ ਸ਼ੱਕ ਆ ਪੂਰਾ ਸ਼ਕੋਦੇ ਤੇ ਆ ਜੀ ਕੋਲ ਅੰਦਰ ਬੜਿਆ ਆ ਜੀ ਰਾਤ ਨੂੰ ਬੋਰੇ ਪਰ ਪਰ ਲੱਜ ਜਾਂਦੇ ਫੇ ਆ ਦੋਨੇ ਜਣੇ ਅੱਛਾ ਜੀ ਦੋ ਘਰੇ ਲਾਇਆ ਜੀ ਹੁਣ ਉਹ ਪਰਿਵਾਰ ਫਰਾਰ ਆਹ ਰੋਵਾਰ ਆ ਜੀ ਇਸ ਦਾਸ਼ਵੇਂ ਸੀ ਆਪ ਵੀ ਲੱਤੀ ਆ ਜੀ ਕਿਸੇ ਨਾਲ ਦੇ ਪਲਾਡ ਦੇ ਵਿੱਚ ਦੇਖਿਆ ਜੀ ਬੂਡ ਮਿਲੇ ਆ ਬੋਟਾਂ ਦੇ ਦਸ਼ਮੇ ਹਨ ਜੀ ਕਿ ਤੇ ਉਸ ਤੋਂ ਬਾਅਦ ਲੱਗਾ ਵੀ ਲਾਜ ਵੱਟ ਗਏ ਮੇਰੇ ਖਾਂ ਦਾ ਜੀ ਬੋਲੇ ਲਾ ਕੇ ਬੋਲੇ ਸਾਕੇ ਠੀਕ ਹੈ ਤੇ ਸੱਟੇ ਗਿਆ ਜਾਂਦੇ ਸੀ ਉੱਥੇ ਟੀਮਾਂ ਬਣਾਈਆਂ ਜੀ ਚਾਰ ਪੰਜ ਦੋ ਜਣੇ ਇੱਧਰ ਨੂੰ ਜਾਓ ਦੋ ਜਣੇ ਉੱਥੋਂ ਨੂੰ ਜਾਓ ਦੋ ਜਣੇ ਤੇ ਤਿੰਨ ਕੇ ਸਾਡੀ ਦੋ ਉਪਰ ਦੇ ਉੱਤਰ ਬਣੀਆਂ ਰਾਜ ਸਭਾਵਾਂ ਮਣੀਆਂ ਅੱਛਾ ਜੀ ਤੇ ਇਹ ਦੋ ਇੱਕ ਟੀਮ ਹੋ ਸੰਗ ਦੇ ਤਿਰ ਤੇ ਇਸੇ ਕਿ ਕੱਲ ਥਾਣੇ ਦੇ ਵਿੱਚ ਸਲਿਮਟਰੀ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਸੀ ਵੀ ਇੱਕ ਬੰਦਾ ਮਿਸਿੰਗ ਦੁੰਦੇ ਥੇ ਨਾਲ ਦਾ ਬੰਦਾ 34 ਸਾਲ ਉਮਰ ਦਾ ਮਿਸਿੰਗ ਹੈ ਇੱਕ ਦਿਨ ਪਹਿਲਾਂ ਮਲੋ ਮਿਸਿੰਗ ਹੋ ਰਿਹਾ ਸੀ ਉਹਦੀ ਕਮਪਲੇਂਟ ਸੀ ਜਿਸ ਦੇ ਬਿਹਾਉਤੇ ਹੀ ਅਫੇਅਰ ਦਫੀਕਾਰ ਦਿੱਤੀ ਸੀ ਉਹ ਤੇ ਮਿਸਿੰਗ ਵੀ ਉਸ ਤੋਂ ਬਾਅਦ ਅੱਜ ਅਰਲੀ ਮਾਰਨਿੰਗ ਇਹਦੀ ਇਨਫੋਰਮੇਸ਼ਨ ਆਈ ਵੀ ਡੈਡ ਬੋਡੀ ਹੈ ਉੱਚਾ ਕੀਤਾ ਜੀ ਥਾਥਾ ਤੇ ਉਹਦੇ ਥੋੜੇ ਪਾਰਟ ਸੀ ਇਹ ਬੋਡੀ ਦੇ ਉਹਨੂੰ ਮਲੋ ਕਿਸੇ ਤੇ ਤਿਆਰ ਨਾ ਘਟਿਆ ਗਿਆ ਇੱਕ ਜਦੋਂ ਜਿਹੜੀ ਬੜੀ ਕਾਹਚੀ ਹੁੰਦੀ ਸੀ ਇਹ ਅਲੱਗ-ਅਲੱਗ ਥਾਂ ਤੋਂ ਸੀਗਾ ਵੈਸੇ ਏਰੀਆ ਜਿਹੜਾ بڑے ਏਰੀਆ ਸੀ ਕੋਈ ਅਲੱਗ-ਅਲੱਗ ਜਿਹੜੇ ਇੱਕ ਤਾਂ ਜਿਹੜਾ ਢੱਡ ਲੱਗ ਸੀਗਾ ਤੇ ਦੂਜੇ ਪਾਰਟੀ ਲੈਗਰ ਆਰਮ ਤੋਂ ਅਲੱਗ-ਅਲੱਗ ਜਗ੍ਹਾ ਤੇ ਬਈ ਅਸੀਂ ਸਰ ਕਿਆ ਜਰਾ ਬਾਲਟੀ ਦੇ ਵਿੱਚੋਂ ਕੱਢ ਲਿਆ ਹਾਂਜੀ ਬਾਲਟੀ ਦੇ ਵਿੱਚ ਸਰ ਬਈ ਬਾਹਰੋਂ ਡਿਸਟ੍ਰਿਕਟ ਹੈਗਾ ਕੋਈ ਉਹ ਵੀ ਜੱਜ ਦੇ ਸਾਹਮਣੇ ਆਇਆ ਹੈ ਕੁਝ ਚੀਜ਼ ਸੀ ਉਹ ਕਰ ਰਹੇ ਅਸੀਂ ਕਰ ਰਹੇ ਹਾਂ ਸ਼ੱਕ ਤੂੰ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ 36 36 ਇਹ ਬਈ ਆਮੈਲ ਮਰਸੀ ਮੈਰੀਡ ਮੈਰੀਡ ਰੰਜੀਤ ਚੁਪ ਗਿਆ ਦੀ ਸੀ ਸਾਰੇ ਹੀ ਅਜੇ ਕੋਈ ਗੱਲ ਸਾਹਮਣੇ ਰੰਜਸ਼ ਬਾਰੇ ਕੋਈ ਗੱਲ ਸਾਹਮਣੇ ਇਤਦੋ ਬੰਦੇ ਸੀ ਇਹ ਦੇ ਲਾਂਗੇ ਬੰਦੇ ਰੈਸਟ ਕੀਤਾ ਜਾਣਗੇ ਰੌਣਕ ਬ ਕੀਤਾ ਜਾਗੇ ਔਰ ਉਤੋਂ ਕਲੀਅਰ ਹੋ ਜੂਗਾ ਸਾਰਾ ਕਿ ਇਹਨਾਂ ਦਾ ਮੋਟਿਵ ਕੀ ਸੀਗਾ ਸੇ ਕਹ ਰਹੇ ਬੰਬੇ ਤੋਂ 2 ਦਿਨ ਪਹਿਲਾਂ ਹੀ ਆਇਆ ਸੀ ਹਾਂ ਇਹ ਉੱਥੇ ਹੀ ਕੰਮ ਕਰਦਾ ਸੀ ਨੈਟਿੰਗ ਰੋਡ ਦੀ ਮਸ਼ੀਨ ਮਸ਼ੀਨ ਨਹੀਂ ਮਸ਼ੀਨ ਰਿਪੇਅਰ ਕਰਦਾ ਸੀ ਔਰ ਇਹ ਦੋਨੋਂ ਫ੍ਰੈਂਟਸੀ ਪਹਿਲਾਂ ਜਿਹੜੀ ਫਰਸਟ ਇਨਫੋਰਮੇਸ਼ਨ ਉਹ ਤੋਂ ਕਲੈਕਟ ਕੀਤੀ ਗਈ ਹੈ ਕਿ ਇਹ ਦੋਨੋਂ ਫ੍ਰੈਂਟਸੀ ਪਹਿਲਾਂ ਉਸ ਵਿੱਚ ਇਹ ਮੇਰੇ ਵੀ 4-3 ਦਿਨ ਸ਼ਹਿਰ ਆਇਆ ਸੀ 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 ਤੁਸੇ ਵਾਪਸ ਆਇਆ ਸੀ ਤੇ ਉਹ ਨੈਕਸਟ ਡੇ ਹੀ ਉਹਦੇ ਕੋਲ ਆ ਗਿਆ ਇੱਥੇ ਜਿਹੜੀ ਦਸਨੋਂ ਸਾਹਿਬ ਵੀ ਉਹ ਮੌਕੇ ਤੇ ਇਹਨਾਂ ਦੇ ਘਰ ਆ ਗਿਆ ਸੀ ਉਸ ਤੋਂ ਬਾਅਦ ਉਹਨਾਂ ਨੇ ਮਿਸਿੰਗ ਦੀ ਰਿਪੋਰਟ ਲਖਾਤੀ ਉਹ ਨੈਕਸਟ ਡੇ ਅੱਜ ਸਸੂਬਾ ਤੋਂ ਬਾਅਦ ਇਨਫੋਰਮੇਸ਼ਨ ਮਿਲ ਗਈ ਵੀ ਡੈੱਡ ਬੋਡੀ ਆ ਜਾਂਚ ਕੀਤੀ ਜਾ ਰਹੀ ਹੈ ਜਲਦੀ ਇਹਨੂੰ ਟੈਸਟ ਕਰ ਲਾਂਗੇ ਸ਼ੇਰ ਪੰਜਾਬ ਨਿਊਜ਼ ਚੈਨਲ ਨੂੰ ਲਾਈਕ ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸੇ ਸ਼ੇਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਫਿਲਹਾਲ ਮੈਨੂੰ ਦਿਓ ਇਜਾਜ਼ਤ ਦੇਖਤੇ ਰਹੋ ਸ਼ੇਰ-ਏ-ਪੰਜਾਬ